ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੁਹਾਡਾ YouTube ਦੇ ਚੈਨਲ ਤੇ ਸਵਾਗਤ ਕੀਤਾ ਜਾਂਦਾ ਮੇਰੇ ਵੱਲੋਂ। ਤੇ ਅੱਜ ਦਾ ਆਪਣਾ ਵਲੌਗ ਹੈ ਵੀ ਆਪਣੇ ਪਿੰਡ ਦੀ ਰੇਹੜੀ ਆਈ ਆ ਬਣਨੇ, ਤੇ ਆਪਾਂ ਰੇਹੜੀ ਦਾ ਮਗਰਲਾ ਹੱਬ ਚੇਂਜ ਕਰਨੇ ਆ। ਤੇ ਹੱਬ ਆਪਣੇ ਨੂੰ ਲਗਭਗ ਰੇਹੜੀ ਦਾ ਸਮਾਨ ਖੁੱਲ੍ਹ ਗਿਆ ਤੇ ਹੁਣ ਲਗਭਗ ਆਪਾਂ ਇਹਦਾ ਕੰਮ ਸਟਾਰਟਿੰਗ ਕਰਨ ਲੱਗੇ ਆ।
ਵਧੀਆ ਤਰੀਕੇ ਨਾਲ
ਆਪਾਂ ਬੈਰਿੰਗ, ਲਗਭਗ ਬੈਰਿੰਗ ਪੈ ਗਏ ਆਪਣੇ, ਤੇ ਬਾਕੀ ਹੁਣ ਇਹਦੀ ਬ੍ਰੇਕ ਸ਼ੂ ਦੀ ਫਿਟਿੰਗ ਕਰਨ ਲੱਗੇ ਆ। ਨਵੇਂ ਬ੍ਰੇਕ ਸ਼ੂ ਤੁਹਾਨੂੰ ਦਿਖਾਉਂਦੇ ਆ। ਲਓ ਗਾਇਜ਼, ਆਪਣਾ ਬ੍ਰੇਕ ਸ਼ੂ ਫਿਟਿੰਗ ਹੋ ਗਈ ਹੈ। ਤੋ ਗਾਇਜ਼, ਆਪਣਾ ਸਮਾਨ ਹੋ ਗਿਆ ਲਗਭਗ ਕੰਪਲੀਟ, ਤੇ ਹੁਣ ਆਪਾਂ ਲਗਭਗ ਇਹਦੀ ਫਿਟਿੰਗ ਕਰਨ ਲੱਗੇ ਹਾਂ ਰੇਹੜੀ ਨਾਲ। ਤੇ ਸਮਾਨ ਆਪਣਾ ਬਿਲਕੁਲ ਕੰਪਲੀਟ ਹੋ ਗਿਆ, ਬ੍ਰੇਕ ਸ਼ੂ ਵੀ ਪੈ ਗਏ ਆ ਤੇ ਹੱਬ ਵੀ ਪੂਰੀ ਕੰਪਲੀਟ ਹੋ ਗਈ ਆ। ਤੇ ਹੁਣ ਆਪਾਂ ਰੇਹੜੀ ਦੇ ਫਿਟਿੰਗ ਕਰਨ ਲੱਗੇ ਆ ਤੇ ਰੇਹੜੀ ਦਾ ਨਾਲ ਆਪਾਂ ਕਰਨੀ ਇੱਕ ਸਰਵਿਸ ਤੇ ਨਾਲ ਕਰਨੀ ਹੱਬ ਚੇਂਜ। ਤੇ ਲਗਭਗ ਥੋੜ੍ਹਾ ਬਹੁਤਾ ਹੋਰ ਕੰਮ ਹੈ, ਇੱਕ ਨਾਲ ਪਾਇਆ ਇੱਕ ਅੱਜ ਟਾਇਰ ਦਾ ਨਵਾਂ। ਉੱਥੇ ਫਿਟਿੰਗ ਕਰਦੇ ਲੱਗੇ ਹੋਏ ਆ। ਤੋ ਗਾਇਜ਼, ਲਗਭਗ ਆਪਣੀ ਹੱਬ ਦੀ ਫਿਟਿੰਗ ਹੋ ਗਈ ਆ, ਬ੍ਰੇਕ ਪੂਰਾ ਘੈਂਟ ਬਣ ਗਈ, ਫੁੱਲ ਬ੍ਰੇਕ ਬਣੀ ਆ। ਤੇ ਨਾਲ ਇਹਦੀ ਆਪਾਂ ਕੀਤੀ ਸਰਵਿਸ ਤੇ ਨਾਲ ਇੱਕ ਰੇਸ ਦੀ ਤਾਰ ਪਾਈ ਆ ਨਵੀਂ, ਉਹ ਵੀ ਖਰਾਬ ਨਿਕਲ ਆਈ ਆ। ਤੇ ਰੇਸ ਤਾਰ ਵੀ ਆਪਾਂ ਲਗਭਗ ਫਿਟਿੰਗ ਹੋ ਚੱਲੀ ਆ। ਲਗਭਗ ਬ੍ਰੇਕ ਬਹੁਤ ਘੈਂਟ ਜ਼ਿਆਦਾ ਬਣੀ ਆ, ਪਿਕਅਪ ਪੂਰੀ ਗੱਡੀ ਦੀ ਬਣੀ ਆ। ਲਗਭਗ ਆਪਣੀ ਸਰਵਿਸ ਵੀ ਫੁੱਲ ਕੰਪਲੀਟ ਹੋ ਗਈ ਆ ਤੇ ਹੁਣ ਲਗਭਗ ਆਪਣੀ ਸਾਰੀ ਕੰਪਲੀਟ ਹੋ ਚੱਲੀ ਤੇ ਬਾਅਦ ਤੁਹਾਨੂੰ ਆਪਾਂ ਗੱਡੀ ਆਪਣੀ ਹੋ ਗਈ ਲਗਭਗ ਸਾਰੀ ਕੰਪਲੀਟ, ਲਗਭਗ ਸਾਰੇ ਇਹਦਾ ਕੰਮ ਹੋ ਗਿਆ। ਹੁਣ ਇਹਦੀ ਆਪਾਂ ਟਰਾਲੀ ਲੈਣ ਲੱਗੇ ਆ ਕਿ ਕਿੱਦਾਂ ਦੀ ਆ। ਬਾਕੀ ਗੱਡੀ ਲਗਭਗ ਫੁੱਲ ਬਟਾ ਫੁੱਲ ਸਰਵਿਸ ਹੋ ਗਈ ਆ। ਤੇ ਕੰਮ A to Z ਪੂਰਾ ਜੈਨੂਅਨ ਓਰੀਜਨਲ ਕੰਮ ਕਰਕੇ ਦਿੱਤਾ ਇਹਨੇ। ਆਪਾਂ ਦੁਕਾਨ ਤੋਂ ਚੱਲੇ ਆ, ਹੁਣ ਤੁਰਨ ਲੱਗੇ ਆ, ਆਪਾਂ ਗੱਡੀ ਦੇਣ ਚੱਲੇ ਆ ਤੇ ਆਪਣੇ ਚੇਲਾ ਸਾਹਿਬ ਵੀ ਚੱਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਲਗਭਗ ਗੱਡੀ ਬਣ ਚੁੱਕੀ ਆ ਤੇ ਹੁਣ ਅਸੀਂ ਉਸਤਾਦ ਜੀ ਦੇ ਨਾਲ ਚੱਲੇ ਆ ਗੱਡੀ ਕੇ ਉਹਨਾਂ ਦੇ ਘਰੇ ਦੇਣ, ਤੇ ਆਓ ਚੱਲੀਏ ਹੁਣ ਤੇ।
ਤੇ ਚੱਲੇ ਆ ਆਪਾਂ, ਚੇਲਾ ਸਾਹਿਬ ਡਏ ਦੁਕਾਨ ਵਧਾਉਣ। ਚੇਲਾ ਸਾਹਿਬ ਵੱਧ ਗਏ, ਦੁਕਾਨ ਵਧਾਤੀ ਆ।
ਵੱਜ ਗਏ, ਵੱਜ ਗਏ।
ਚੱਲੀਏ?
ਚਲੋ ਚਲੋ।
ਟਾਈਮ ਹੋ ਗਿਆ ਆਪਣਾ।
ਹਾਂਜੀ।
ਚਲੋ ਫਿਰ, ਦੁਕਾਨ ਵਧਾਤੀ ਆਪਣੇ ਚੇਲੇ ਸਾਹਿਬ ਨੇ ਤੇ ਹੁਣ ਆਪਾਂ ਚੱਲੇ ਆ ਲਗਭਗ। ਤੋ ਗਾਈਜ਼, ਆਪਾਂ ਪਿੰਡ ਆ ਚੁੱਕੇ ਆ, ਗਾਹਕ ਨੂੰ ਆਪਾਂ ਗੱਡੀ ਦੇ ਦਿੱਤੀ ਆ ਤੇ ਹੁਣ ਗਾਹਕ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਕਿੱਦਾਂ ਦਾ ਲੱਗਾ ਕੰਮ। ਗਾਹਕ ਨੂੰ ਪੁੱਛਦੇ ਆ ਵੀ ਕਿੱਦਾਂ ਦਾ ਕੰਮ ਲੱਗਾ ਤੇ ਗਾਹਕ ਨਾਲ ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।
ਤੇ ਕਿੱਦਾਂ ਦਾ ਲੱਗਾ ਭਾਈ ਤੁਹਾਨੂੰ ਕੰਮ?
ਬਹੁਤ ਵਧੀਆ।
ਪੂਰਾ ਇੱਕ ਨੰਬਰ ਕੰਮ ਆ?
ਇੱਕ ਨੰਬਰ, ਓਕੇ।
ਘੈਂਟ?
ਘੈਂਟ।
ਬ੍ਰੇਕ ਲੱਗਦੀ ਪੂਰੀ?
ਪੂਰੀ ਘੈਂਟ।
ਪਹਿਲੋਂ ਨਹੀਂ ਸੀ ਲੱਗਦੀ ਨਾ?
ਨਹੀਂ ਨਹੀਂ।
ਹੁਣ ਪੂਰਾ?
ਪੂਰਾ ਪੂਰਾ।
ਓਕੇ।
Okay okay.
ਤੇ ਗਾਂਹ ਵੀ ਵੀਰਾਂ ਨੂੰ ਕਹੋ ਵੀ ਬਹੁਤ ਵਧੀਆ ਵੀਰ ਕੰਮ ਕਰਦਾ ਤੇ ਆਪਣੇ ਵੀਰ ਤੋਂ ਕੰਮ ਕਰਵਾਓ।
ਕੋਈ ਨਹੀਂ, ਵੱਧ ਤੋਂ ਵੱਧ ਕਹਾਂਗੇ ਸਾਰਿਆਂ ਨੂੰ ਕਿ ਵੀਰ ਤੋਂ ਕੰਮ ਕਰਵਾਇਆ ਕਰੋ।
ਠੀਕ। ਗਾਈਜ਼, ਵਲੌਗ ਕਿੱਦਾਂ ਦਾ ਲੱਗਾ ਸਾਨੂੰ ਕਮੈਂਟ, ਵੀਡੀਓ ਸ਼ੇਅਰ ਜ਼ਰੂਰ ਕਰਕੇ ਦੱਸਣਾ ਵੀ ਕਿੱਦਾਂ ਦਾ ਲੱਗਾ ਵਲੌਗ।
ਸਾਡੇ ਉਸਤਾਦ ਜੀ ਦਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ।
ਠੀਕ ਆ, ਤੇ ਮਿਲਦੇ ਤੁਹਾਨੂੰ ਆਪਾਂ ਅਗਲੇ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।